ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨੀ ਆ, ਇਹ ਵੀਡੀਓ ਸਾਂਝੀ ਕਰਨੀ ਆ ਤੁਹਾਡੇ ਨਾਲ ਮਿੱਤਰੋ ਚੜੈਕ ਪਿੰਡ ਦੇ ਵਿੱਚੋਂ। ਚੜੈਕ ਪਿੰਡ ਦੇ ਵਿੱਚੋਂ ਘੋਲੀਏ ਵਾਲੇ ਕੱਚੇ ਰਾਹ ਦੇ ਉੱਤੇ ਬਾਈ ਦਾ ਘਰ ਆ, ਜਿਸ ਘਰ ਦੇ ਵਿੱਚ ਮੈਂ ਮੌਜੂਦ ਆ। ਪਸ਼ੂ ਪਾਲਣ ਦਾ ਸ਼ੌਂਕ ਆ ਤੇ ਪਸ਼ੂ ਕਾਫੀ ਗਿਣਤੀ ਦੇ ਵਿੱਚ ਇਸ ਘਰ ਦੇ ਵਿੱਚ ਵੀ ਰੱਖੇ ਹੋਏ ਆ। ਉਹਨਾਂ ਜਾਨਵਰਾਂ ਦੇ ਵਿੱਚੋਂ ਇੱਕ ਜਾਨਵਰ ਤੁਹਾਨੂੰ ਵਿਖਾਉਣਾ ਵਾ। ਹਜੇ ਕੁਝ ਕੁ ਦਿਨਾਂ ਦੀ ਝੋਟੀ ਕੱਚੀ ਆ। ਕਿੰਨਵਾਂ ਸੂਆ, ਕਿੰਨਾ ਦੁੱਧ ਇਹਨੇ ਪਹਿਲੇ ਸੂਏ ਦਿੱਤਾ, ਕੀ ਰੇਟ ਆ, ਸਾਰੀ ਗੱਲਬਾਤ ਬਾਈ ਦੇ ਨਾਲ ਕਰਦੇ ਆ। ਆਓ ਮਿਲਦੇ ਆ ਬਾਈ ਨੂੰ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਆ ਜੀ?
ਵਧੀਆ ਜੀ, ਵਧੀਆ।
ਸਿਹਤਾਂ, ਘਰ ਪਰਿਵਾਰ ਬਾਈ?
ਸਾਰਾ ਕੁਝ ਠੀਕ ਠਾਕ, ਚੜ੍ਹਦੀ ਕਲਾ।
ਚਲੋ ਸ਼ੁਕਰ ਆ ਬਾਈ। ਅੱਛਾ ਨਿਰਭੈ ਬਾਈ, ਪਰਿਵਾਰ ਠੀਕ ਠਾਕ ਆ ਸਾਰੇ?
ਹਾਂਜੀ ਹਾਂਜੀ ਹਾਂਜੀ।
ਠੀਕ ਆ। ਅੱਛਾ ਬਾਈ, ਮੈਂ ਅੱਜ ਕਿੰਨੇ ਜਾਨਵਰ ਆਪਾਂ ਦਰਸ਼ਕਾਂ ਦੀ ਕਚਹਿਰੀ ਦੇ ਵਿੱਚ ਰੱਖਾਂਗੇ?
ਇੱਕ ਹੀ ਹੈ ਜੀ।
ਇੱਕ ਹੀ ਆ।
ਹਾਂ, ਘਰ ਦੀ ਝੋਟੀ, ਘਰ ਦੀ ਝੋਟੀ ਹੈ ਜੀ।
ਇਹ ਫਿਰ ਘਰ ਦੀ ਹੋਈ ਝੋਟੀ ਆ ਬਾਈ? ਠੀਕ ਆ ਬਾਈ, ਕਿੰਨਵਾਂ ਸੂਆ ਇਹ ਸੂੰਦੀ ਆ ਬਾਈ?
ਦੂਜਾ ਸੂਆ ਸੂੰਦੀ ਹੈ ਜੀ।
ਦੂਜਾ ਸੂਆ ਇਹਨੇ ਸੂਣਾ। ਇਹ ਕਿੰਨੀ ਤਰੀਕ ਨੂੰ ਕਾਗਜ਼ੀ ਦਿਨ ਪੂਰੇ ਕਰਦੀ ਆ ਬਾਈ?
ਹਾਂਜੀ, 22 ਤਰੀਕ ਨੂੰ ਦਿਨ ਪੂਰੇ।
22 ਤਰੀਕ ਨੂੰ। ਅੱਜ ਹੈਗੀ ਆ 13 ਤਰੀਕ ਹਨਾ, 9 ਦਿਨ ਪਏ ਹਜੇ ਇਹਦੇ ਗਿਣਤੀ ਮੁਤਾਬਕ ਦਿਨ ਪੂਰੇ ਹੋਣ ਦੇ ਵਿੱਚ।
ਲੈ ਅੱਜ ਹੈਗੀ 13 ਤਰੀਕ ਦਾ, ਗਿਣਤੀ 10 ਮਹੀਨੇ ਹੋਣੇ 22 ਤਰੀਕ ਨੂੰ ਇਹਨੂੰ।
ਬਾਈ ਤੇ ਫਿਰ ਤਾਂ ਲੈ ਜੂ ਹਜੇ ਮਤਲਬ 15 ਦਿਨ ਹੀ ਲੈ ਜੂ ਝੋਟੀ ਸੂੰਦੀ ਨੂੰ।
10 ਤਰੀਕ ਨੂੰ ਇਹਦੇ 22 ਤਰੀਕ ਨੂੰ ਇਹਦੇ ਪੂਰੇ 10 ਮਹੀਨੇ ਹੋ ਜਾਣੇ ਆ ਜੀ ਉੱਤੇ।
ਹਾਲੇ 10 ਮਹੀਨੇ ਤੇ 10 ਦਿਨ ਹੀ ਦਿਨ ਪੂਰੇ ਕਰਦੀ ਆ ਮੈਂ ਵੀ।
ਹਾਂ,
ਫਿਰ ਤਾਂ ਕੁੱਲ ਮਿਲਾ ਕੇ ਗੱਲ ਕਰ ਲਈਏ 15 ਦਿਨਾਂ ਦੀ ਮੈਂਹ ਕੱਚੀ ਆ।
ਕੱਚੀ ਹੈ ਜੀ।
ਥੱਲੋਂ ਤਾਂ ਫਿਰ ਚੰਗੀ ਨਿਖਰ ਜੂ ਬਾਈ ਹਨਾ, ਥੱਲੋਂ ਤਾਂ ਬਹੁਤ ਸੋਹਣਾ।
ਬਹੁਤ ਬਹੁਤ ਨਿਖਰਦੀ ਬਈ, ਬਹੁਤ ਨਿਖਰਦੀ ਹੈ ਪਰ ਇਹ 12 ਕੁ ਲੀਟਰ ਦੁੱਧ ਹੈ, ਐਵੇਂ ਝੂਠ ਮਾਰਨ ਜਿੰਨਾ ਮਰਜ਼ੀ ਮਾਰੀ ਜਾਵੇ।
ਤੇ ਬਾਈ ਦੁੱਧ ਕਿੰਨਾ ਕੁ ਦੇਗੀ ਸੀ ਪਹਿਲੇ ਸੂਏ ਦੇ ਵਿੱਚ? 12 ਲੀਟਰ ਪਹਿਲੇ ਸੂਏ ਦੇਗੀ ਸੀ ਹੈਂ।
ਹਾਂ, ਨਾਰਮਲ 12 ਲੀਟਰ ਦੁੱਧ ਘਰ ਦੀ, ਪੂਰਾ ਵਧੀਆ, ਪੂਰਾ ਵਧੀਆ ਜੀ।
ਠੀਕ ਹੈ ਬਾਈ, ਚਵਾਈ ਚਵਾਈ ਥਣ ਥੁਣ ਚੰਗਾ ਬਾਈ? ਠੀਕ ਆ ਬਾਈ, ਠੀਕ ਆ। ਵੀ ਫਿਰ ਤਾਂ ਯਾਰ ਹਜੇ ਕਹਿਣ ਤੋਂ ਭਾਵੇਂ ਆ ਵੀ ਸੇਰ ਚੋਂ ਪੂਣੀ ਕੱਤੀ ਆ ਇਹਨੇ ਹਨਾ, ਹਜੇ ਤਾਂ ਲੇਵਾ ਫਿਰ ਰਿਕਾਰਡ ਤੋੜ ਦੂਗੀ ਬਣਾਉਣ ਲੱਗੀ। ਅੱਛਾ ਬਾਈ ਨਿਰਭੈ, ਕੀ ਰੇਟ ਰੱਖਾਂਗੇ ਆਪਾਂ ਇਹਦਾ?
ਰੇਟ ਯਾਰ ਬਾਈ ਕੋਈ ਜਿੰਨਾ ਮਰਜ਼ੀ ਕਹੀ ਜਾਵੇ, ਕੋਈ ਲੱਖ ਕਰ ਲੈਂਦੇ, ਕੋਈ ਲੈਣ ਦੇਣਾ।
ਹਾਂ, ਲੈਣ ਦੇਣ ਦੇ ਨੇੜੇ ਜਿਹਦੇ ਵਿੱਚੋਂ ਮਾਨਤਾਨ ਜਾ
ਰੁਪਈਆ 85,000 ਰੁਪਈਆ ਮੁੱਲ ਆ ਜੀ।
85,000 ਰੁਪਇਆ ਮੁੱਲ ਆ, ਇਹਦੇ ਵਿੱਚੋਂ ਥੋੜਾ ਬਹੁਤਾ ਮਾਨਤਾਨ।
ਹਾਂ, ਮਾੜਾ ਮੋਟਾ, ਹਾਂ, ਤੁਹਾਡੇ ਮੂੰਹ ਨੂੰ ਮਾਨ ਤਾਨ ਕਰ ਦਿਆਂਗੇ, ਕੋਈ ਨਹੀਂ ਬਾਈ।
ਠੀਕ ਹੈ ਬਾਈ, ਠੀਕ। ਲੈ ਵੀ ਮਿੱਤਰੋ 85,000 ਰੁਪਇਆ ਡਿਮਾਂਡ ਆ।
85,000।
10 ਤੋਂ 15 ਦਿਨਾਂ ਦੀ ਝੋਟੀ ਕੱਚੀ ਮੰਨ ਕੇ ਖਰੀਦਿਆ ਜਾਂ ਥੱਲੋਂ ਝੋਟੀ ਦੀ ਤਿਆਰੀ ਪੂਰੀ ਹੋਊਗੀ। ਮੈਂ ਦੱਸ ਦਿੱਤਾ ਕਿਉਂਕਿ ਮੈਂ ਝੋਟੀ ਦੇ ਕੋਲੇ ਆ, ਤੁਸੀਂ ਵੀਡੀਓ ਤੇ ਵੇਖਦੇ ਪਏ, ਆਪਣਾ ਫਰਕ ਆ। ਕੱਦ ਕੁੱਦ ਦੀ ਠੀਕ ਆ ਜਿੰਨੀ ਹੈਗੀ ਆ, ਨਾ ਬਾਹਲੀ ਵੱਡੀ ਆ ਨਾ ਬਾਹਲੀ ਛੋਟੀ ਆ। ਅੰਗ ਆਰ ਚੰਗੇ ਲੱਗੇ ਆ ਝੋਟੀ ਨੂੰ ਮਿੱਤਰੋ, ਦੇਖ ਸਕਦੇ ਆ ਤੁਸੀਂ। ਆ ਵੇਖ ਲਓ ਲੇਵਾ ਲੂਵਾ ਕਈ ਕਰਮ ਵਾਲੀ ਦਾ। ਲੈ ਪੁੱਤ ਨਜ਼ਦੀਕ ਤੋਂ ਲੇਵਾ ਵਿਖਾਇਆ ਇਹਨਾਂ, ਮੈਂ ਬੋਲਦਾ ਨਹੀਂ ਉਹਨਾਂ ਚਿਰ, ਵਿਖਾਇਆ ਇੱਕ ਵਾਰੀ ਰੂਹ ਨਾਲ।
ਇਹ ਡਾਕਟਰ ਕਰਕੇ ਕਰਦੀ।
ਉਹ ਖੁੱਲੀ ਵੀ ਹੈ ਨਾ, ਬਾਹਲੀ ਬੰਨੀ।
ਹਾਂ,
ਬਸ ਠੀਕ ਹੈ ਜੀ। ਅੱਛਾ ਬਾਈ, ਮੈਂ ਨੰਬਰ ਸਾਂਝਾ ਕਰੀਏ ਇੱਕ ਵਾਰੀ ਆਪਣਾ ਜੀ, ਦੱਸਿਓ ਮਾੜਾ ਜਿਹਾ ਜੀ, ਇੱਕ ਵਾਰੀ ਹੋਰ ਬੋਲ ਦਿਓ ਜੀ।
ਹਾਂਜੀ ਹਾਂਜੀ। 98147 85793 ਜੀ। 98147 85793।
ਠੀਕ ਹੈ ਬਾਈ, ਇਸ ਨੰਬਰ ਤੇ ਤੁਸੀਂ ਕੀ ਕਰਨਾ ਬਾਈ ਦੇ ਨਾਲ ਮਿੱਤਰੋ ਗੱਲਬਾਤ, ਝੋਟੀ ਜਿਹੜੇ ਭਰਾ ਨੂੰ ਪਸੰਦ ਆ ਗੱਲਬਾਤ ਕਰ ਲਿਓ।
ਹਾਂਜੀ।
85,000 ਰੁਪਏ ਡਿਮਾਂਡ ਆ, ਮਾਨਤਾਨ ਬਾਕੀ ਆ। ਪਿੰਡ ਚੜੈਕਾ, ਜ਼ਿਲ੍ਹਾ ਮੋਗਾ ਵਾ, ਚੜੈਕ ਤੋਂ ਘੋਲੀ ਵਾਲੇ ਕੱਚੇ ਰਾਹ ਦੇ ਉੱਤੇ ਬਾਈ ਦਾ ਘਰ ਆ। ਨਿਰਭੈ ਸਿੰਘ ਬਾਈ ਦੇ ਘਰੋਂ ਵੀਡੀਓ ਦਿਖਾਈ ਹੈ। ਗੱਲਬਾਤ ਲਈ ਨੰਬਰ ਸਕਰੀਨ ਤੇ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।